ਸ਼੍ਰੀ ਅਕਾਲ ਜੀ, ਸੰਦਲ ਚੈਨਲ ਦੇ ਆਪ ਦਾ ਸਵਾਗਤ ਹੈ ਜੀ। ਤਾਜ਼ਾ ਖਬਰ, ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਪਹੁੰਚੇ ਚੀਨ, ਸੀ ਜਿਨਪਿੰਗ ਨਾਲ ਕਰਨਗੇ ਮੁਲਾਕਾਤ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਜੇ ਮਿਉਂਗ ਸੋਮਵਾਰ ਨੂੰ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਸਿਖਰ ਸੰਮੇਲਨ ਕਰਨ ਵਾਲੇ ਹਨ। ਦੋਵਾਂ ਨੇਤਾਵਾਂ ਨੇ ਉੱਤਰੀ ਕੋਰੀਆ ਸਮੇਤ ਆਰਥਿਕ ਸੰਬੰਧਾਂ ਤੇ ਸੱਭਿਆਚਾਰਕ ਆਦਾਨ ਪ੍ਰਦਾਨ ਨੂੰ ਵਧਾਉਣ ਦੇ ਤਰੀਕਿਆਂ ਤੇ ਚਰਚਾ ਕਰਨ ਦੀ ਉਮੀਦ ਹੈ। ਤੇ ਕੋਰੀਆ ਟਾਈਮਜ਼ ਦੀ ਰਿਪੋਰਟ ਅਨੁਸਾਰ ਇਹ ਗੱਲਬਾਤ ਨਵੰਬਰ ਤੋਂ ਸ਼ੁਰੂ ਸ਼ੁਰੂ ਵਿੱਚ ਗਜੋ ਗਾਜੂ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਦੇ ਮੌਕੇ ਦੋਵਾਂ ਨੇਤਾਵਾਂ ਦੀ ਮੁਲਾਕਾਤ ਤੋਂ ਲਗਭਗ ਦੋ ਮਹੀਨੇ ਤੋਂ ਬਾਅਦ ਹੋਈ ਹੈ। ਲੀ ਐਤਵਾਰ ਨੂੰ ਚੀਨ ਦੇ ਚਾਰ ਦਿਨਾਂ ਦੇ ਸਰਕਾਰੀ ਦੌਰੇ ਤੇ ਬੀਜਿੰਗ ਪਹੁੰਚੇ। ਇਸ ਤੋਂ ਇਲਾਵਾ ਕੁਝ ਘੰਟੇ ਪਹਿਲਾਂ ਉੱਤਰੀ ਕੋਰੀਆ ਦੇ ਪੂਰਬੀ ਸਾਗਰ ਵੱਲ ਅਣਪਛਾਤੀਆਂ ਬੈਲਿਸਟਿਕ ਮਿਜ਼ਾਈਲਾਂ ਦਾਗੀਆਂ। ਪਿਛਲੇ ਸਾਲ ਜੂਨ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਲੀ ਲੀ ਦੀ ਚੀਨ ਦੀ ਪਹਿਲੀ ਯਾਤਰਾ ਅਤੇ ਵੀਹ ਸੌ ਉੱਨੀ ਤੋਂ ਬਾਅਦ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਦੀ ਚੀਨ ਦੀ ਪਹਿਲੀ ਯਾਤਰਾ ਹੈ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਲੀ ਪਿਓਂਗਯਾਂਗ ਨਾਲ ਤਣਾਅਪੂਰਨ ਸਬੰਧਾਂ ਦੇ ਸੁਧਾਰਨ ਤੇ ਅਤੇ ਕੋਰੀਅਨ ਪ੍ਰਾਇਦੀਪ ਦੇ ਪਰਮਾਣੂ ਨਿਸ਼ਸਤਰੀਕਰਨ ਤੇ ਤਰੱਕੀ ਲਈ ਚੀਨ ਦਾ ਸਮਰਥਨ ਮੰਗਣਗੇ। ਸਿਖਰ ਸੰਮੇਲਨ ਤੋਂ ਪਹਿਲਾਂ ਲੀ ਬੀਜਿੰਗ ਵਿੱਚ ਕੋਰੀਆ ਚੀਨ ਆਰਥਿਕ ਫੋਰਮ ਵਿੱਚ ਸ਼ਾਮਲ ਹੋਣਗੇ ਤੇ ਫਿਰ ਫੋਰਮ ਦੇ ਸੈਮਸੰਗ ਇਲੈਕਟ੍ਰਾਨਿਕਸ ਦੇ ਚੇਅਰਮੈਨ ਲੀ ਜੇ ਯੋਂਗ, ਐਕਸ ਗਰੁੱਪ ਦੇ ਚੇਅਰਮੈਨ ਤਾਏ ਵਨ ਅਤੇ ਐਲ ਜੀ ਗਰੁੱਪ ਦੇ ਚੇਅਰਮੈਨ ਕੂ ਕਵਾਕ ਦੇ ਪ੍ਰਮੁੱਖ ਭਾਗੀਦਾਰ ਹੋਣਗੇ। ਦੱਖਣੀ ਕੋਰੀਆ ਦੇ ਰਾਸ਼ਟਰਪਤੀ ਸਲਾਹਕਾਰ ਵਾਈ ਸੁੰਗ ਲੇਕ ਨੇ ਕਿਹਾ ਹੈ ਕਿ ਦੋਵਾਂ ਧਿਰਾਂ ਦੇ ਵੱਖ-ਵੱਖ ਖੇਤਰਾਂ ਵਿੱਚ ਸਹਿਯੋਗ ਲਈ ਦਸ ਤੋਂ ਵੱਧ ਸਮਝੌਤੇ ਤੇ ਦਸਤਖਤ ਕੀਤੇ ਜਾਣਗੇ ਕੀਤੇ ਜਾਣ ਦੀ ਉਮੀਦ ਹੈ। ਤੇ ਵਾਈ ਨੇ ਕਿਹਾ ਹੈ ਕਿ ਸੱਭਿਆਚਾਰਕ ਆਦਾਨ ਪ੍ਰਦਾਨ ਤੇ ਇੱਕ ਹੋਰ ਮਹੱਤਵਪੂਰਨ ਵਿਸ਼ਾ ਹੋਵੇਗਾ ਤੇ ਸੰਵੇਦਨਸ਼ੀਲ ਮੁੱਦੇ ਤੇ ਜਾਣਨ ਜਾਣ ਦੀ ਸੰਭਾਵਨਾ ਹੈ। ਤੇ ਸ਼ੁੱਕਰਵਾਰ ਨੂੰ ਚੀਨ ਦੇ ਸਰਕਾਰੀ ਪ੍ਰਸਾਰਕ ਸੀ ਸੀ ਟੀ ਵੀ ਤੇ ਇੱਕ ਇੰਟਰਵਿਊ ਵਿੱਚ ਲੀ ਨੇ ਵਨ ਚਾਈਨਾ ਨੀਤੀ ਦਾ ਸਤਿਕਾਰ ਕਰਨ ਤੇ ਦੱਖਣੀ ਕੋਰੀਆ ਨੂੰ ਰੁਖ ਨੂੰ ਦੁਹਰਾਇਆ ਹੈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।